ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਇੱਕ ਜਿੰਨ ਤੇ ਇੱਕ ਕੁੜੀ ਦੇ ਪਿਆਰ ਦੀ ਹੈ ਜੀ, ਲੈ ਕੇ ਹਾਜ਼ਰ ਹੋਏ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇਹ ਕਹਾਣੀ ਇੱਕ ਸਾਜਿਆ ਨਾਮ ਦੀ ਕੁੜੀ ਦੀ ਹੈ, ਜਿਸ ਨੂੰ ਇੱਕ ਜਿੰਨ ਨਾਲ ਪਿਆਰ ਹੋ ਜਾਂਦਾ ਹੈ। ਸੋਮਵਾਰ ਦਾ ਦਿਨ ਸੀ। ਸਾਜਿਆ ਕਾਲਜ ਤੋਂ ਘਰ ਆ ਰਹੀ ਸੀ। ਰਸਤੇ ਵਿੱਚ ਇੱਕ ਸੁੰਨਸਾਨ ਰਸਤਾ ਸੀ, ਜੋ ਕਿ ਸ਼ਾਰਟਕਟ ਸੀ। ਸਾਜਿਆ ਅਕਸਰ ਹੀ ਉਸ ਰਸਤੇ ਤੋਂ ਘਰ ਜਾਂਦੀ ਸੀ। ਉਹ ਰਸਤਾ ਸੁੰਨਸਾਨ ਸੀ, ਪਰ ਉੱਥੋਂ ਉਸ ਨੂੰ ਘਰ ਪਹੁੰਚਣ 'ਚ ਥੋੜ੍ਹਾ ਸਮਾਂ ਲੱਗਦਾ ਸੀ। ਉਹ ਰੋਜ਼ ਦੀ ਤਰ੍ਹਾਂ ਉਸੇ ਰਸਤੇ ਤੋਂ ਹੀ ਜਾ ਰਹੀ ਸੀ। ਅਚਾਨਕ ਉਸ ਦੀ ਨਜ਼ਰ ਉੱਥੇ ਮਿੱਟੀ ਦੇ ਢੇਰ 'ਤੇ ਲੱਗੇ ਫੁੱਲ 'ਤੇ ਪਈ। ਉਹ ਫੁੱਲ ਬਹੁਤ ਸੋਹਣਾ ਸੀ। ਉਸ ਫੁੱਲ 'ਚੋਂ ਇੱਕ ਵੱਖਰਾ ਹੀ ਪ੍ਰਕਾਸ਼ ਹੋ ਰਿਹਾ ਸੀ। ਸਾਜਿਆ ਨੂੰ ਉਹ ਫੁੱਲ ਬਹੁਤ ਸੋਹਣਾ ਲੱਗਿਆ। ਉਹ ਉਸ ਫੁੱਲ ਨੂੰ ਦੇਖਣ ਲੱਗੀ ਤੇ ਫਿਰ ਉਸਨੇ ਇਸ ਫੁੱਲ ਨੂੰ ਤੋੜ ਲਿਆ ਤੇ ਘਰ ਨੂੰ ਤੁਰ ਪਈ। ਜਦੋਂ ਘਰ ਆਈ ਤਾਂ ਉਸਨੇ ਉਸ ਫੁੱਲ ਨੂੰ ਆਪਣੇ ਟੇਬਲ ਤੇ ਰੱਖ ਦਿੱਤਾ ਤੇ ਨਹਾਉਣ ਚਲੀ ਗਈ। ਨਹਾਉਣ ਤੋਂ ਬਾਅਦ ਉਹ ਕੱਪੜੇ ਬਦਲ ਕੇ ਦੁਪਹਿਰ ਦਾ ਖਾਣਾ ਖਾਣ ਲੱਗ ਪਈ। ਫਿਰ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਆਈ ਤਾਂ ਉਸਨੇ ਆਪਣੇ ਟੇਬਲ ਤੇ ਫੁੱਲ ਵੱਲ ਵੇਖਿਆ ਤਾਂ ਉਹ ਫੁੱਲ ਸੁੱਕ ਗਿਆ ਸੀ ਤੇ ਹੁਣ ਉਹ ਬਹੁਤ ਹੀ ਬੇਕਾਰ ਦਿਖਣ ਲੱਗ ਪਿਆ ਸੀ। ਸਾਜਿਆ ਨੇ ਉਸ ਨੂੰ ਕੂੜੇ ਵਿੱਚ ਸੁੱਟ ਦਿੱਤਾ। ਫਿਰ ਉਹ ਆਪਣੇ ਕਮਰੇ ਵਿੱਚ ਸੌਣ ਲਈ ਚਲੀ ਗਈ। ਅਚਾਨਕ ਰਾਤ ਨੂੰ 2 ਵਜੇ ਉਸ ਨੂੰ ਇੰਜ ਲੱਗਿਆ ਕਿ ਕੋਈ ਉਸ ਦੇ ਕਮਰੇ ਵਿੱਚ ਹੈ, ਤਾਂ ਉਹ ਉੱਠ ਕੇ ਦੇਖਣ ਲੱਗੀ, ਪਰ ਉੱਥੇ ਕੋਈ ਨਹੀਂ ਸੀ। ਫਿਰ ਉਹ ਆਪਣੇ ਕਮਰੇ ਦੀ ਖਿੜਕੀ ਤੋਂ ਬਾਹਰ ਦੇਖਣ ਲੱਗੀ ਤਾਂ ਉਸਨੇ ਦੇਖਿਆ ਉਸ ਦੇ ਬਗੀਚੇ ਵਿੱਚ ਕੁਝ ਚਮਕ ਰਿਹਾ ਸੀ। ਉਸਨੇ ਉਹ ਫੁੱਲ ਪਹਿਲਾਂ ਹੀ ਵਾਂਗ ਖਿੜਿਆ ਤੇ ਚਮਕਦਾਰ ਦੇਖਿਆ। ਜਦੋਂ ਉਸਨੇ ਉਸਨੂੰ ਹੱਥ ਲਾਇਆ ਤਾਂ ਉਹ ਗਾਇਬ ਹੋ ਗਿਆ। ਨੀਚੇ ਜਾ ਕੇ ਦੇਖਿਆ ਤਾਂ ਉਸਨੇ ਉਹੀ ਫੁੱਲ ਨਜ਼ਰ ਆਇਆ ਜੋ ਕਿ ਉਸਨੇ ਕੂੜੇ ਵਿੱਚ ਸੁੱਟ ਦਿੱਤਾ ਸੀ। ਸਾਜਿਆ ਇਹ ਦੇਖ ਕੇ ਡਰ ਗਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਫਿਰ ਸਾਜਿਆ ਅਗਲੇ ਦਿਨ ਕਾਲਜ ਤੋਂ ਬਾਅਦ ਕੁਝ ਸਮਾਨ ਖਰੀਦਣ ਲਈ ਸ਼ਾਪਿੰਗ ਮਾਲ ਚਲੀ ਗਈ। ਉੱਥੇ ਉਹ ਸਮਾਨ ਖਰੀਦਣ ਸਮੇਂ ਇੱਕ ਆਦਮੀ ਨਾਲ ਟਕਰਾ ਗਈ। ਉਸਨੇ ਉਸਨੂੰ ਸੌਰੀ ਕਿਹਾ ਤੇ ਉਸ ਵੱਲ ਦੇਖਿਆ ਤਾਂ ਉਹ ਇੱਕ ਉੱਚਾ ਲੰਬਾ ਹਰੀਆਂ ਅੱਖਾਂ ਵਾਲਾ ਸੋਹਣਾ ਮੁੰਡਾ ਸੀ। ਸਾਜਿਆ ਉਸਨੂੰ ਦੇਖਦੀ ਰਹਿ ਗਈ। ਫਿਰ ਸਮਾਨ ਖਰੀਦ ਕੇ ਆਪਣੀ ਕਾਰ 'ਚ ਘਰ ਆ ਜਾਣ ਲੱਗੀ। ਘਰ ਪਹੁੰਚ ਕੇ ਉਸਨੂੰ ਉਹੀ ਮੁੰਡੇ ਦਾ ਚਿਹਰਾ ਦਿਖਾਈ ਦੇਣ ਲੱਗ ਪਿਆ। ਸਾਜਿਆ ਉਸਨੂੰ ਆਪਣੇ ਮਨ ਵਿੱਚ ਸੋਚਣ ਲੱਗ ਪਈ, ਫਿਰ ਅਗਲੇ ਦਿਨ ਸ਼ਾਜ਼ੀਆ ਬਹੁਤ ਗਹਿਰੀਆਂ ਸੋਚਾਂ ਵਿੱਚ ਰਹਿਣ ਲੱਗ ਪਈ। ਉਹ ਨਾ ਤਾਂ ਆਪਣੇ ਪਿਤਾ ਨਾਲ ਤੇ ਨਾ ਹੀ ਆਪਣੀ ਭੈਣ ਨਾਲ ਗੱਲ ਕਰ ਰਹੀ ਸੀ। ਸ਼ਾਜ਼ੀਆ ਦੀ ਮਾਂ ਬਚਪਨ 'ਚ ਹੀ ਗੁਜ਼ਰ ਗਈ ਸੀ ਤੇ ਉਸਦਾ ਭਰਾ ਵਿਦੇਸ਼ ਵਿੱਚ ਰਹਿੰਦਾ ਸੀ। ਸ਼ਾਜ਼ੀਆ ਕਈ ਦਿਨ ਉਸੇ ਮੁੰਡੇ ਬਾਰੇ ਸੋਚਦੀ ਰਹੀ। ਫਿਰ ਥੋੜ੍ਹੇ ਦਿਨ ਬਾਅਦ ਉਸ ਦੇ ਪਿਤਾ ਉਸ ਦੇ ਰਿਸ਼ਤੇ ਬਾਰੇ ਉਸ ਨੂੰ ਕਹਿਣ ਲੱਗ ਪਏ ਤਾਂ ਸ਼ਾਜ਼ੀਆ ਗੁੱਸੇ ਵਿੱਚ ਬੋਲ ਪਈ ਕਿ ਉਸਨੇ ਅਜੇ ਕੋਈ ਰਿਸ਼ਤਾ ਨਹੀਂ ਕਰਾਉਣਾ। ਇਸੇ ਗੱਲ ਤੇ ਆਪਣੇ ਪਿਤਾ ਨਾਲ ਲੜ ਪਈ ਤੇ ਲੜ ਕੇ ਆਪਣੇ ਘਰ ਤੋਂ ਥੋੜ੍ਹੀ ਦੂਰ ਤੇ ਇੱਕ ਪਾਰਕ 'ਚ ਚਲੀ ਗਈ ਤਾਂ ਉੱਥੇ ਬੈਂਚ ਤੇ ਬੈਠ ਗਈ। ਉੱਥੇ ਉਹੀ ਮੁੰਡਾ ਜੋ ਉਸਨੂੰ ਸ਼ਾਪਿੰਗ ਕਰਨ ਵੇਲੇ ਮਿਲਿਆ ਸੀ, ਕਹਿਣ ਲੱਗਾ ਕਿ ਲੱਗਦਾ ਹੈ ਤੁਸੀਂ ਬਹੁਤ ਗੁੱਸੇ ਵਿੱਚ ਹੋ। ਤਾਂ ਸ਼ਾਜ਼ੀਆ ਉਸ ਨੂੰ ਕਹਿਣ ਲੱਗੀ, ਤਾਂ ਕੀ ਹੋਇਆ ਜੇ ਮੈਂ ਗੁੱਸੇ ਵਿੱਚ ਹਾਂ, ਤੁਹਾਨੂੰ ਕੀ ਲੱਗੇ? ਤਾਂ ਉਹ ਕਹਿਣ ਲੱਗਾ, ਛੋਟੀ-ਛੋਟੀ ਗੱਲ ਤੇ ਗੁੱਸਾ ਨਾ ਕਰਿਆ ਕਰੋ, ਨਹੀਂ ਕਰਨਾ ਰਿਸ਼ਤਾ ਤਾਂ ਕੋਈ ਗੱਲ ਨਹੀਂ। ਸ਼ਾਜ਼ੀਆ ਹੈਰਾਨ ਹੋ ਗਈ ਤੇ ਉਸ ਨੂੰ ਪੁੱਛਣ ਲੱਗੀ, ਤੁਹਾਨੂੰ ਕਿਵੇਂ ਪਤਾ? ਉਹ ਮੁੰਡਾ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਮੈਨੂੰ ਸਭ ਪਤਾ ਹੈ। ਤੇ ਫਿਰ ਕਹਿਣ ਲੱਗਾ, ਮੇਰਾ ਨਾਮ ਪ੍ਰਿੰਸ ਹੈ, ਮੈਂ ਇਸ ਸ਼ਹਿਰ 'ਚ ਨਵਾਂ ਆਇਆ। ਤਾਂ ਸ਼ਾਜ਼ੀਆ ਨੇ ਕਿਹਾ, ਮੇਰਾ ਨਾਮ ਸ਼ਾਜ਼ੀਆ ਹੈ। ਤੇ ਕਹਿਣ ਲੱਗੀ, ਤੁਹਾਨੂੰ ਕਿੱਦਾਂ ਪਤਾ ਹੈ ਉਸ ਗੱਲ ਦਾ, ਦੱਸੋ। ਤਾਂ ਉਸਨੇ ਉਸਨੂੰ ਕਿਹਾ ਕਿ ਮੈਂ ਅੰਦਾਜ਼ਾ ਲਗਾਇਆ ਹੈ। ਤਾਂ ਸ਼ਾਜ਼ੀਆ ਨੇ ਕਿਹਾ, ਬਹੁਤ ਹੁਸ਼ਿਆਰ ਹੋ ਤੁਸੀਂ, ਉਸ ਦਿਨ ਤੋਂ ਬਾਅਦ ਕਈ ਦਿਨ ਬਾਅਦ ਦਿਖੇ ਹੋ। ਤਾਂ ਉਹ ਕਹਿਣ ਲੱਗਾ, ਮੈਂ ਕੁਝ ਕੰਮ ਲਈ ਥੋੜ੍ਹੇ ਦਿਨ ਦੂਸਰੇ ਸ਼ਹਿਰ ਗਿਆ ਸੀ। ਤਾਂ ਸ਼ਾਜ਼ੀਆ ਨੇ ਦੱਸਿਆ ਕਿ ਉਹ ਕਾਲਜ 'ਚ ਪੜ੍ਹਾਈ ਕਰਦੀ ਹੈ। ਤੁਸੀਂ ਕੀ ਕੰਮ ਕਰਦੇ ਹੋ? ਪ੍ਰਿੰਸ ਨੇ ਕਿਹਾ ਕਿ ਉਸ ਦੀ ਆਪਣੀ ਕੰਪਨੀ ਹੈ। ਸ਼ਾਜ਼ੀਆ ਨੇ ਦੱਸਿਆ ਕਿ ਉਸ ਦੀ ਉਮਰ 23 ਸਾਲ ਦੀ ਹੈ। ਤਾਂ ਪ੍ਰਿੰਸ ਨੇ ਕਿਹਾ, ਮੇਰੀ ਉਮਰ 400 ਸਾਲ ਹੈ। ਤਾਂ ਸ਼ਾਜ਼ੀਆ ਹੱਸਣ ਲੱਗੀ ਤੇ ਕਿਹਾ, ਤੁਸੀਂ ਵੀ ਨਾ ਮਜ਼ਾਕ ਬਹੁਤ ਕਰਦੇ ਹੋ। ਤੇ ਫਿਰ ਉਹ ਹੌਲੀ-ਹੌਲੀ ਅੱਗੇ ਚਲੀ ਗਈ। ਅਗਲੇ ਦਿਨ ਸ਼ਾਜ਼ੀਆ ਸਵੇਰੇ-ਸਵੇਰੇ ਪਾਰਕ 'ਚ ਸੈਰ ਕਰਨ ਗਈ ਤਾਂ ਉੱਥੇ ਉਸਨੇ ਪ੍ਰਿੰਸ ਨੂੰ ਦੇਖਿਆ ਤਾਂ ਕਹਿਣ ਲੱਗੀ, ਤੁਸੀਂ ਇੱਥੇ? ਤਾਂ ਉਹ ਕਹਿਣ ਲੱਗਾ, ਮੈਂ ਸੈਰ ਕਰਨ ਆਇਆ ਸੀ। ਤਾਂ ਦੋਨੋਂ ਇਕੱਠੇ ਸੈਰ ਕਰਨ ਲੱਗ ਪਏ। ਤਾਂ ਸ਼ਾਜ਼ੀਆ ਨੇ ਕਿਹਾ, ਤੁਸੀਂ ਕਿੱਥੇ ਰਹਿੰਦੇ ਹੋ? ਪ੍ਰਿੰਸ ਕਹਿਣ ਲੱਗਾ, ਮੈਂ ਤੁਹਾਨੂੰ ਦੱਸਣਾ ਨਹੀਂ ਹੈ, ਕਿਸੇ ਦਿਨ ਨਾਲ ਲੈ ਕੇ ਜਾਊਂਗਾ। ਤਾਂ ਫਿਰ ਦੋਨੋਂ ਹੱਸਣ ਲੱਗ ਪਏ। ਫਿਰ ਸੈਰ ਕਰਨ ਤੋਂ ਬਾਅਦ ਚਲੇ ਗਏ।
ਫਿਰ ਸ਼ਾਜ਼ੀਆ ਕਾਲਜ ਤੋਂ ਬਾਅਦ ਕਿਸੇ ਕੰਮ ਲਈ ਆਪਣੀ ਕਾਰ 'ਚ ਮਾਰਕੀਟ ਚਲੀ ਗਈ ਤਾਂ ਰਸਤੇ 'ਚ ਖਾਲੀ ਸੜਕ ਦੇ ਵਿਚਕਾਰ ਪ੍ਰਿੰਸ ਬੈਠਾ ਹੋਇਆ ਸੀ। ਤਾਂ ਸ਼ਾਜ਼ੀਆ ਬਾਹਰ ਨਿਕਲ ਕੇ ਕਹਿਣ ਲੱਗੀ ਕਿ ਪ੍ਰਿੰਸ, ਤੁਸੀਂ ਮਰਨਾ ਹੈ? ਸੜਕ ਦੇ ਵਿਚਕਾਰ ਬੈਠੇ ਹੋ, ਜੇ ਮੈਂ ਨਾ ਦੇਖਦੀ ਤੁਸੀਂ ਮਰ ਸਕਦੇ ਸੀ। ਤਾਂ ਪ੍ਰਿੰਸ ਨੇ ਕਿਹਾ, ਮੈਂ ਕਦੇ ਨਹੀਂ ਮਰ ਸਕਦਾ। ਤਾਂ ਸ਼ਾਜ਼ੀਆ ਹੱਸਣ ਲੱਗ ਪਈ ਤੇ ਫਿਰ ਪ੍ਰਿੰਸ ਨੂੰ ਕਾਰ 'ਚ ਨਾਲ ਲੈ ਕੇ ਪਾਰਕ ਚਲੀ ਗਈ। ਦੋਨੋਂ ਬਹੁਤ ਗੱਲਾਂ ਕਰਨ ਲੱਗੇ ਤੇ ਫਿਰ ਪ੍ਰਿੰਸ ਨੇ ਕਿਹਾ ਕਿ ਮੈਂ ਤਾਂ ਹਮੇਸ਼ਾ ਹੀ ਤੇਰੇ ਨਾਲ ਰਹਿੰਦਾ ਹਾਂ, ਤੂੰ ਜਦੋਂ ਵੀ ਮੈਨੂੰ ਯਾਦ ਕਰੇਂਗੀ ਮੈਂ ਤੇਰੇ ਕੋਲ ਆ ਜਾਊਂਗਾ। ਸ਼ਾਜ਼ੀਆ ਨੂੰ ਉਹਦੀਆਂ ਗੱਲਾਂ ਮਜ਼ਾਕ ਲੱਗ ਰਹੀਆਂ ਸਨ, ਪਰ ਉਹ ਹੁਣ ਪ੍ਰਿੰਸ ਨੂੰ ਪਿਆਰ ਕਰਨ ਲੱਗ ਪਈ ਸੀ ਤੇ ਉਹ ਉਸ ਨੂੰ ਕਹਿਣ ਲੱਗੀ, ਇੱਕ ਵਾਰ ਮੇਰੇ ਘਰ ਵੀ ਆ ਕੇ ਮਿਲ ਲੈਣਾ ਸਭ ਨੂੰ। ਤਾਂ ਪ੍ਰਿੰਸ ਨੇ ਕਿਹਾ, ਕਿਸੇ ਦਿਨ ਜ਼ਰੂਰ ਆਊਂਗਾ। ਤਾਂ ਫਿਰ ਦੋਨੋਂ ਆਪਣੇ ਰਸਤੇ ਚਲੇ ਗਏ। ਇੱਕ ਦਿਨ ਸ਼ਾਜ਼ੀਆ ਦੇ ਪਿਤਾ ਨੇ ਉਸ ਦੇ ਰਿਸ਼ਤੇ ਲਈ ਬਿਨਾਂ ਉਹਨੂੰ ਦੱਸੇ ਕਿਸੇ ਨੂੰ ਘਰ ਬੁਲਾਇਆ। ਤਾਂ ਜਦੋਂ ਉਹ ਮੁੰਡਾ ਤੇ ਉਸ ਦੇ ਘਰ ਦੇ ਉਸ ਨੂੰ ਦੇਖਣ ਆਏ ਤਾਂ ਸ਼ਾਜ਼ੀਆ ਦੇ ਪਿਤਾ ਨੇ ਸ਼ਾਜ਼ੀਆ ਨੂੰ ਬੁਲਾਇਆ। ਤਾਂ ਦੋਨੋਂ ਇੱਕ ਦੂਸਰੇ ਨੂੰ ਦੇਖਣ ਲੱਗੇ ਤੇ ਫਿਰ ਸ਼ਾਜ਼ੀਆ ਨੂੰ ਉਸ ਦੇ ਪਿਤਾ ਨੇ ਕਿਹਾ, ਦੋਨੋਂ ਇਕੱਲੇ ਗੱਲ ਕਰੋ। ਤਾਂ ਜਦੋਂ ਦੋਨੇ ਇਕੱਲੇ ਹੋਏ, ਇਕੱਠੇ ਹੋਏ ਤਾਂ ਅਚਾਨਕ ਸ਼ਾਜ਼ੀਆ ਦੀਆਂ ਅੱਖਾਂ ਲਾਲ ਹੋ ਗਈਆਂ। ਭਾਰੀ ਆਵਾਜ਼ ਉਸ ਨੂੰ ਕਿਹਾ ਕਿ ਜੇ ਤੈਨੂੰ ਜਾਨ ਪਿਆਰੀ ਹੈ ਤਾਂ ਚਲਾ ਜਾ ਇੱਥੋਂ, ਤੇ ਉਸ ਨੂੰ ਗਲੇ ਤੋਂ ਪਕੜ ਲਿਆ। ਸ਼ਾਜ਼ੀਆ ਦਾ ਇਹ ਰੂਪ ਦੇਖ ਕੇ ਮੁੰਡਾ ਡਰ ਗਿਆ ਤੇ ਉੱਥੋਂ ਭੱਜ ਗਿਆ। ਸ਼ਾਜ਼ੀਆ ਵੀ ਬੇਹੋਸ਼ ਹੋ ਗਈ ਤੇ ਜਦੋਂ ਸ਼ਾਜ਼ੀਆ ਹੋਸ਼ ਵਿੱਚ ਆਈ ਤਾਂ ਉਸਨੂੰ ਕੁਝ ਵੀ ਪਤਾ ਨਹੀਂ ਸੀ। ਜਦੋਂ ਸ਼ਾਜ਼ੀਆ ਦੇ ਪਿਤਾ ਨੇ ਮੁੰਡੇ ਤੇ ਇੰਜ ਕਰਨ ਦਾ ਕਾਰਨ ਪਤਾ ਲੱਗਾ ਤਾਂ ਉਸਨੂੰ ਲੱਗਿਆ ਕਿ ਸ਼ਾਜ਼ੀਆ ਨੇ ਨਾਟਕ ਕੀਤਾ ਹੈ ਤਾਂ ਕਿ ਉਸਨੂੰ ਰਿਸ਼ਤਾ ਨਾ ਕਰਵਾਉਣਾ ਪਵੇ। ਤਾਂ ਉਹਨਾਂ ਨੂੰ ਸ਼ਾਜ਼ੀਆ ਤੇ ਗੁੱਸਾ ਆਇਆ। ਉਹਨਾਂ ਨੇ ਆ ਕੇ ਸ਼ਾਜ਼ੀਆ ਨੂੰ ਡਾਂਟਿਆ। ਹੁਣ ਸ਼ਾਜ਼ੀਆ ਆਪਣੇ ਆਪ ਵਿੱਚ ਜ਼ਿਆਦਾ ਰਹਿਣ ਲੱਗ ਪਈ ਸੀ। ਉਸ ਨੂੰ ਇੰਜ ਲੱਗਦਾ ਰਹਿੰਦਾ ਸੀ ਕਿ ਪ੍ਰਿੰਸ ਉਸਦੇ ਕੋਲ ਹੀ ਹੈ ਤੇ ਉਹ ਰੋਜ਼ ਉਸ ਨੂੰ ਆਪਣੇ ਆਸ-ਪਾਸ ਮਹਿਸੂਸ ਕਰਦੀ। ਤੇ ਇੱਕ ਦਿਨ ਉਸਨੇ ਪ੍ਰਿੰਸ ਨੂੰ ਦੁਬਾਰਾ ਮਿਲਣ ਦਾ ਸੋਚਿਆ ਤੇ ਉਹ ਉਸੇ ਪਾਰਕ 'ਚ ਗਈ ਤਾਂ ਪ੍ਰਿੰਸ ਵੀ ਉੱਥੇ ਹੀ ਕਹਿਣ ਲੱਗਾ ਕਿ ਮੈਂ ਤੇਰਾ ਇੰਤਜ਼ਾਰ ਕਰ ਰਿਹਾ ਸੀ। ਤਾਂ ਸ਼ਾਜ਼ੀਆ ਉਸ ਤੇ ਹੈਰਾਨ ਹੋਈ ਤੇ ਉਸ ਨੂੰ ਕਹਿਣ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਹੈ? ਤਾਂ ਪ੍ਰਿੰਸ ਉਹਨੂੰ ਕਹਿਣ ਲੱਗਾ ਕਿ ਤੇਰੇ ਤੇ ਮੇਰੇ ਵਿੱਚ ਕੋਈ ਨਹੀਂ ਆ ਸਕਦਾ, ਅਸੀਂ ਦੋਨੋਂ ਇੱਕ ਦੂਸਰੇ ਲਈ ਹੀ ਹਾਂ। ਫਿਰ ਪ੍ਰਿੰਸ ਉਸ ਨੂੰ ਆਪਣੇ ਘਰ ਚੱਲਣ ਲਈ ਕਹਿਣ ਲੱਗਾ। ਪਹਿਲਾਂ ਤਾਂ ਸ਼ਾਜ਼ੀਆ ਨੇ ਨਾਂਹ ਨੁੱਕਰ ਕੀਤੀ, ਪਰ ਬਾਅਦ ਵਿੱਚ ਮੰਨ ਗਈ ਤੇ ਉਸ ਦੇ ਘਰ ਚਲੀ ਗਈ। ਉਹ ਦੇਖਦੀ ਹੈ ਕਿ ਉਸ ਦਾ ਘਰ ਬਹੁਤ ਸੁੰਨਸਾਨ ਰਸਤੇ 'ਚ ਹੈ ਤੇ ਉਸ ਦਾ ਘਰ ਬਿਲਕੁਲ ਖਾਲੀ ਹੈ। ਉੱਥੇ ਵੀ ਕੋਈ ਵੀ ਨਹੀਂ ਸੀ ਤੇ ਸਿਰਫ ਉਸ ਦੀ ਇੱਕ ਬੁੱਢੀ ਔਰਤ ਜੋ ਕਿ ਕੰਮ ਵਾਲੀ ਸੀ, ਉਹੀ ਸੀ। ਉਸਨੇ ਸਾਜਿਆ ਨੂੰ ਪਾਣੀ ਦਿੱਤਾ ਤੇ ਖਾਣ ਪੀਣ ਲਈ ਚੀਜ਼ ਲੈਣ ਚਲੀ ਗਈ। ਸਾਜਿਆ ਨੇ ਪੁੱਛਿਆ ਕਿ ਘਰ 'ਚ ਕੋਈ ਨਜ਼ਰ ਨਹੀਂ ਆ ਰਿਹਾ, ਤਾਂ ਪ੍ਰਿੰਸ ਨੇ ਕਿਹਾ ਕਿ ਤੇਰੇ ਸਿਵਾ ਮੇਰਾ ਕੋਈ ਨਹੀਂ ਹੈ, ਇਸ ਦੁਨੀਆ 'ਚ ਮੈਂ ਇਕੱਲਾ ਹਾਂ ਬਹੁਤ। ਤੇ ਇਹ ਕਹਿ ਕੇ ਸਭ ਭਾਵੁਕ ਹੋ ਗਿਆ ਤੇ ਸਾਜਿਆ ਵੀ ਉਸ ਨੂੰ ਸਮਝਾਉਣ ਲੱਗੀ ਕਿ ਉਹ ਉਸ ਦੇ ਨਾਲ ਹਮੇਸ਼ਾ ਹੈ ਤੇ ਦੋਨੋਂ ਇੱਕ ਦੂਸਰੇ ਵੱਲ ਦੇਖਣ ਲੱਗੇ। ਫਿਰ ਦੋਨਾਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਫਿਰ ਸਾਜਿਆ ਜਾਣ ਲਈ ਕਹਿਣ ਲੱਗੀ ਤਾਂ ਪ੍ਰਿੰਸ ਉਸ ਨੂੰ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਆਪਣੇ ਤੋਂ ਇੱਕ ਮਿੰਟ ਲਈ ਵੀ ਦੂਰ ਨਹੀਂ ਕਰ ਸਕਦਾ। ਤਾਂ ਸਾਜਿਆ ਕਹਿਣ ਲੱਗੀ ਕਿ ਉਹ ਉਸਦੀ ਹੀ ਹੈ, ਪਰ ਉਸਨੂੰ ਜਾਣਾ ਪੈਣਾ ਤੇ ਕਹਿ ਕੇ ਚਲੀ ਗਈ। ਫਿਰ ਰਾਤ ਨੂੰ ਸਾਜਿਆ ਅਚਾਨਕ 2 ਵਜੇ ਉੱਠਦੀ ਹੈ ਤੇ ਜਿਸ ਜਗ੍ਹਾ ਤੇ ਉਸਨੂੰ ਪਹਿਲੀ ਵਾਰ ਉਹ ਫੁੱਲ ਦਿਖਾਈ ਦਿੱਤਾ ਸੀ, ਉਸੇ ਜਗ੍ਹਾ ਤੇ ਚਲੀ ਜਾਂਦੀ ਹੈ। ਉਹ ਬਿਲਕੁਲ ਹੋਸ਼ 'ਚ ਨਹੀਂ ਸੀ ਤੇ ਉਸੇ ਮਿੱਟੀ ਦੇ ਢੇਰ ਤੇ ਬੈਠ ਜਾਂਦੀ ਹੈ ਤੇ ਉਹ ਫੁੱਲ ਵੀ ਉੱਥੇ ਹੀ ਹੁੰਦਾ ਹੈ ਜਿਸ ਨੂੰ ਉਸਨੇ ਦੇਖਿਆ ਸੀ। ਫਿਰ ਉੱਥੇ ਇੱਕ ਬਾਬਾ ਜੀ ਆ ਜਾਂਦੇ ਨੇ। ਸਾਜਿਆ ਨੂੰ ਇੱਦਾਂ ਕਰਦਾ ਦੇਖ ਉਸ ਉੱਪਰ ਆਪਣੇ ਥੈਲੇ 'ਚੋਂ ਇੱਕ ਜਲ ਵਾਲੀ ਬੋਤਲ ਕੱਢ ਕੇ ਉਸ ਉੱਪਰ ਜਲ ਛਿੜਕਦੇ ਨੇ ਤੇ ਸਾਜਿਆ ਠੀਕ ਹੋ ਜਾਂਦੀ ਹੈ ਤੇ ਬਾਬਾ ਜੀ ਨੂੰ ਪੁੱਛਦੀ ਹੈ ਕਿ ਤੁਸੀਂ ਕੌਣ ਹੋ ਤੇ ਮੈਂ ਇੱਥੇ ਕਿੱਦਾਂ ਆਈ ਹਾਂ? ਤਾਂ ਬਾਬਾ ਉਸ ਨੂੰ ਪੁੱਛਦਾ ਹੈ ਕਿ ਬੇਟੀ, ਤੇਰਾ ਘਰ ਕਿੱਥੇ ਹੈ? ਮੈਂ ਤੈਨੂੰ ਤੇਰੇ ਘਰ ਛੱਡ ਕੇ ਆਉਂਦਾ ਹਾਂ। ਤੇ ਤੂੰ ਸਾਜਿਆ ਨੂੰ ਉਸਦੇ ਘਰ ਲੈ ਗਿਆ ਬਾਬਾ। ਫਿਰ ਸਾਜਿਆ ਨੂੰ ਬਾਬਾ ਉਸਦੇ ਘਰ ਲੈ ਕੇ ਜਦੋਂ ਗਿਆ, ਸਾਜਿਆ ਦੇ ਪਿਤਾ ਨੇ ਸਾਜਿਆ ਨੂੰ ਦੇਖਿਆ ਤੇ ਪੁੱਛਿਆ, ਕਿੱਥੇ ਚਲੀ ਗਈ ਸੀ ਤੂੰ? ਤਾਂ ਬਾਬਾ ਜੀ ਨੇ ਸਾਜਿਆ ਦੇ ਪਿਤਾ ਨੂੰ ਕਿਹਾ ਕਿ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ, ਸਾਜਿਆ ਨੂੰ ਜਾਣ ਦਿਓ। ਤਾਂ ਬਾਬੇ ਨੇ ਦੱਸਿਆ ਕਿ ਉਹ ਇੱਕ ਭੂਤ ਕੱਢਣ ਵਾਲਾ ਹੈ। ਉਹ ਰਸਤੇ ਵਿੱਚੋਂ ਜਾ ਰਿਹਾ ਸੀ ਜਿੱਥੇ ਸਾਜਿਆ ਗਈ ਸੀ। ਉਸ ਨੂੰ ਸਾਜਿਆ ਦੇ ਅੰਦਰ ਕਿਸੇ ਬੁਰੀ ਸ਼ਕਤੀ ਦੇ ਹੋਣ ਦਾ ਮਹਿਸੂਸ ਹੋਇਆ। ਉਸ ਨੇ ਉਸ ਤੋਂ ਆਪਣੇ ਜਲ ਦਾ ਇਸਤੇਮਾਲ ਕੀਤਾ ਤੇ ਉਸ ਨੂੰ ਠੀਕ ਕੀਤਾ। ਸਾਜਿਆ ਦੇ ਪਿਤਾ ਦਾ ਇਹ ਸਭ ਸੁਣ ਕੇ ਬਹੁਤ ਹੈਰਾਨ ਹੋ ਗਏ। ਉਸਨੇ ਪੁੱਛਿਆ ਕਿ ਇਹ ਸਭ ਠੀਕ ਕਿਵੇਂ ਹੋਊਗਾ? ਤਾਂ ਬਾਬੇ ਨੇ ਕਿਹਾ ਕਿ ਉਸ ਨੂੰ ਪਤਾ ਕਰਨਾ ਪਵੇਗਾ ਕਿ ਕੌਣ ਚੀਜ਼ ਹੈ ਜੋ ਇਹ ਸਭ ਕਰ ਰਿਹਾ ਹੈ। ਫਿਰ ਬਾਬਾ ਉੱਥੋਂ ਚਲਿਆ ਗਿਆ। ਫਿਰ ਅਗਲੇ ਦਿਨ ਸਾਜਿਆ ਆਪਣੀ ਕਾਰ 'ਚ ਬਾਜ਼ਾਰ ਗਈ। ਉਸਨੇ ਕੁਝ ਸਮਾਨ ਲੈਣਾ ਸੀ ਤਾਂ ਉੱਥੇ ਉਸਨੂੰ ਇੱਕ ਔਰਤ ਮਿਲੀ ਜੋ ਕਿ ਉੱਥੇ ਸ਼ਾਪਿੰਗ ਕਰਨ ਆਈ ਸੀ।
ਉਸ ਦੀ ਪਸੰਦ ਕੀਤੀ ਹੋਈ ਡਰੈਸ ਲਈ ਦੁਕਾਨਦਾਰ ਨੂੰ ਕਿਹਾ ਕਿ ਉਸ ਨੂੰ ਪਸੰਦ ਹੈ, ਉਸਨੇ ਆਪਣੀ ਬੇਟੀ ਲਈ ਲੈਣੀ ਹੈ। ਤਾਂ ਦੁਕਾਨਦਾਰ ਨੇ ਕਿਹਾ, "ਸੌਰੀ ਮੈਡਮ, ਇਹ ਤਾਂ ਉਹ ਲੜਕੀ ਲੈ ਚੁੱਕੀ ਹੈ।" ਉਹ ਔਰਤ ਸਾਜਿਆ ਨੂੰ ਕਹਿਣ ਲੱਗੀ ਕਿ ਇਹ ਡਰੈਸ ਉਸਨੂੰ ਆਪਣੀ ਬੇਟੀ ਲਈ ਪਸੰਦ ਹੈ, ਉਹ ਇਸ ਨੂੰ ਲੈਣਾ ਚਾਹੁੰਦੀ ਸੀ, ਪਰ ਇਸ ਤਰ੍ਹਾਂ ਦੀ ਸਿਰਫ ਇੱਕ ਹੀ ਡਰੈਸ ਸੀ। ਉੱਥੇ ਤੁਸੀਂ ਮੇਰੇ ਤੋਂ ਵੱਧ ਪੈਸੇ ਲੈ ਲਓ। ਪਰ ਸਾਜਿਆ ਨੇ ਕਿਹਾ, "ਮੈਂ ਤੁਹਾਨੂੰ ਇਸ ਡਰੈਸ ਦਾ ਕੋਈ ਵੱਧ ਪੈਸਾ ਨਹੀਂ ਲੈਣ ਦੇਣਾ, ਤੁਸੀਂ ਲੈ ਜਾਓ।" ਇਹ ਉਸ ਔਰਤ ਨੂੰ ਸਾਜਿਆ ਦਾ ਸੁਭਾਅ ਚੰਗਾ ਲੱਗਾ ਤੇ ਸਾਜਿਆ ਉਹ ਤੋਂ ਉਸਦਾ ਨਾਮ ਪੁੱਛਣ ਲੱਗੀ। ਤਾਂ ਸਾਜਿਆ ਨੇ ਉਸਨੂੰ ਆਪਣਾ ਨਾਮ ਦੱਸਿਆ ਤੇ ਉਸਨੇ ਪੁੱਛਿਆ ਸਾਜਿਆ ਤੋਂ ਕਿ ਉਹ ਕੁਆਰੀ ਹੈ ਜਾਂ ਹਜੇ? ਤਾਂ ਸਾਜਿਆ ਨੇ ਕਿਹਾ ਕਿ ਹਾਂ, ਮੈਂ ਕੁਆਰੀ ਹਾਂ। ਫਿਰ ਸਾਜਿਆ ਉੱਥੋਂ ਚਲੀ ਗਈ, ਆਪਣੀ ਸ਼ਾਪਿੰਗ ਕਰਕੇ ਵਾਪਸ ਆ ਗਈ। ਬਾਬਾ ਜੀ ਇਹ ਪਤਾ ਲਗਾਉਣ ਲੱਗਾ ਆਪਣੀਆਂ ਸ਼ਕਤੀਆਂ ਨਾਲ ਕਿ ਕੌਣ ਸਾਜਿਆ ਦੇ ਮਗਰ ਹੈ। ਤਾਂ ਉਸਨੇ ਆਪਣੀਆਂ ਸਿੱਧੀਆਂ ਨਾਲ ਪਤਾ ਲਗਾ ਲਿਆ ਕਿ ਸਾਜਿਆ ਦੇ ਉੱਪਰ ਕਿਸੇ ਜਿੰਨ ਦਾ ਸਾਇਆ ਹੈ, ਜਿਸ ਕਰਕੇ ਆਪਣੀ ਸ਼ਕਤੀਆਂ ਨਾਲ ਉਸ ਜਿੰਨ ਨੂੰ ਬੁਲਾ ਲਿਆ ਤੇ ਉਸ ਨਾਲ ਗੱਲ ਕਰਨ ਲੱਗਾ ਤੇ ਉਸ ਨੂੰ ਕਹਿਣ ਲੱਗਾ ਕਿ ਸਾਜਿਆ ਦਾ ਪਿੱਛਾ ਛੱਡ ਦੇ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਣਾ। ਪਰ ਜਿੰਨ ਵੀ ਬਹੁਤ ਗੁੱਸੇ ਨਾਲ ਬਾਬੇ ਨੂੰ ਧਮਕਾਉਣ ਲੱਗਾ ਕਿ ਉਹ ਇਸ ਮਾਮਲੇ ਤੋਂ ਦੂਰ ਰਹੇ, ਨਹੀਂ ਤਾਂ ਉਹ ਵੀ ਉਸ ਨੂੰ ਜਾਨ ਤੋਂ ਮਾਰ ਦੇਗਾ। ਤਾਂ ਫਿਰ ਜਿੰਨ ਉੱਥੋਂ ਆਪਣੀਆਂ ਸ਼ਕਤੀਆਂ ਨਾਲ ਚਲਾ ਗਿਆ। ਬਾਬੇ ਨੂੰ ਪਤਾ ਲੱਗ ਗਿਆ ਸੀ ਕਿ ਜਿੰਨ ਸਾਜਿਆ ਦੇ ਮਗਰ ਹੈ ਤੇ ਨਾਲੇ ਬਹੁਤ ਤਾਕਤਵਰ ਜਿੰਨ ਹੈ। ਫਿਰ ਸਾਜਿਆ ਦੇ ਘਰ ਗਿਆ ਤੇ ਉੱਥੇ ਉਸਦੇ ਪਿਤਾ ਨੂੰ ਨਹੀਂ ਦੱਸਿਆ ਕਿ ਜਿੰਨ ਸਾਜਿਆ ਦੇ ਮਗਰ ਹੈ। ਉਸਨੇ ਕਿਹਾ ਕਿ ਉਸਨੂੰ ਕੁਝ ਕੰਮ ਕਰਨਾ ਪਵੇਗਾ ਤੇ ਸਭ ਠੀਕ ਹੋ ਜਾਏਗਾ। ਫਿਰ ਬਾਬਾ ਜੀ ਨੇ ਉਹਦੇ ਘਰ ਦੇ ਕੋਲ ਕੁਝ ਤਵੀਤ ਬੰਨ੍ਹ ਦਿੱਤੇ ਤੇ ਪਵਿੱਤਰ ਜਲ ਦਾ ਛਿੜਕਾਅ ਕਰ ਦਿੱਤਾ। ਫਿਰ ਇੱਕ ਤਵੀਤ ਸਾਜਿਆ ਦੇ ਵੀ ਬੰਨ੍ਹ ਦਿੱਤਾ ਤੇ ਸਾਜਿਆ ਦੇ ਪਿਤਾ ਨੂੰ ਕਿਹਾ ਕਿ ਕੋਈ ਡਰਨ ਦੀ ਗੱਲ ਨਹੀਂ, ਸਭ ਠੀਕ ਹੋ ਜਾਏਗਾ। ਫਿਰ ਉੱਥੋਂ ਚਲਾ ਗਿਆ। ਫਿਰ ਹੁਣ ਜਿੰਨ ਨੇ ਦੇਖਿਆ ਕਿ ਸਾਜਿਆ ਦੇ ਕੋਲ ਨਹੀਂ ਜਾ ਪਾ ਰਿਹਾ, ਤਾਂ ਉਹ ਬਾਬੇ ਦੇ ਘਰ ਗਿਆ ਤੇ ਆਪਣੀਆਂ ਸ਼ਕਤੀਆਂ ਨਾਲ ਬਾਬੇ ਤੇ ਹਮਲਾ ਕਰਨ ਲੱਗਾ। ਪਰ ਬਾਬੇ ਨੇ ਪੂਰਾ ਇੰਤਜ਼ਾਮ ਕੀਤਾ ਸੀ। ਬਾਬੇ ਨੇ ਆਪਣੀ ਮਾਲਾ ਕੱਢੀ ਤੇ ਜਾਪ ਕਰਨ ਲੱਗਾ ਤੇ ਆਪਣੇ ਪੀਰ ਮੁਰਸ਼ਿਦ ਦੇ ਨਾਮ ਤੇ ਜਾਪ ਕੀਤਾ ਤੇ ਜਿੰਨ ਨੂੰ ਬਹੁਤ ਨੁਕਸਾਨ ਹੋਇਆ ਤੇ ਜਿੰਨ ਉੱਥੋਂ ਭੱਜ ਗਿਆ। ਫਿਰ ਕਈ ਦਿਨ ਬੀਤ ਗਏ, ਜਿੰਨ ਸਾਜਿਆ ਦੇ ਕੋਲ ਨਹੀਂ ਆਇਆ। ਤਾਂ ਇੱਕ ਦਿਨ ਉਹੀ ਔਰਤ ਸਾਜਿਆ ਦੇ ਘਰ ਆਈ ਜੋ ਸਾਜਿਆ ਨੂੰ ਦੁਕਾਨ ਤੇ ਮਿਲੀ ਸੀ।
ਉਸਨੇ ਸਾਜਿਆ ਦੇ ਪਿਤਾ ਨੂੰ ਕਿਹਾ ਕਿ ਸਾਜਿਆ ਨੂੰ ਮਿਲਣ ਆਈ ਹੈ, ਤਾਂ ਸਾਜਿਆ ਦੇ ਪਿਤਾ ਨੇ ਸਾਜਿਆ ਨੂੰ ਬੁਲਾਇਆ ਤੇ ਸਾਜਿਆ ਹੈਰਾਨ ਹੋ ਗਈ ਕਿ ਇਹ ਆਂਟੀ ਸਾਡੇ ਘਰ ਕਿਵੇਂ ਆ ਗਏ। ਤੇ ਸਾਜਿਆ ਨੇ ਆਂਟੀ ਨੂੰ ਸਲਾਮ ਕੀਤਾ ਤੇ ਆਪਣੇ ਪਿਤਾ ਨੂੰ ਦੱਸਿਆ ਕਿ ਇਹ ਆਂਟੀ ਉਸਨੂੰ ਦੁਕਾਨ ਤੇ ਮਿਲੇ ਸੀ ਤੇ ਦੱਸਿਆ ਜੋ ਸਭ ਹੋਇਆ ਸੀ। ਫਿਰ ਉਹਨੇ ਦੱਸਿਆ ਕਿ ਉਸ ਦਾ ਨਾਮ ਨੁਸਰਤ ਹੈ ਤੇ ਸਾਜਿਆ ਦੇ ਪਿਤਾ ਨਾਲ ਹੀ ਗੱਲ ਕਰਨ ਆਈ ਹੈ। ਤੇ ਫਿਰ ਉਸਨੇ ਕਿਹਾ ਕਿ ਸਾਜਿਆ ਨੂੰ ਕਿਤੇ ਭੇਜ ਦਿਓ ਤਾਂ ਕਿ ਉਹ ਉਸ ਤੋਂ ਦੂਰ ਰਹੇ। ਤਾਂ ਫਿਰ ਸਾਜਿਆ ਦੇ ਜਾਣ ਤੋਂ ਬਾਅਦ ਉਸਨੇ ਸਾਜਿਆ ਦੇ ਪਿਤਾ ਤੋਂ ਉਸਦਾ ਹੱਥ ਮੰਗਿਆ ਆਪਣੇ ਬੇਟੇ ਇਰਫਾਨ ਲਈ। ਉਸਨੇ ਦੱਸਿਆ ਕਿ ਇਰਫਾਨ ਦੇ ਪਿਤਾ ਨਹੀਂ ਹਨ ਤੇ ਇਰਫਾਨ ਤੇ ਉਸਦੀ ਛੋਟੀ ਭੈਣ ਹੈ ਤੇ ਇਰਫਾਨ ਆਪਣੇ ਪਿਤਾ ਦੀ ਕੰਪਨੀ ਦੇਖਦਾ ਹੈ। ਨੁਸਰਤ ਨੇ ਕਿਹਾ ਕਿ ਉਸਨੂੰ ਤੁਹਾਡੀ ਬੇਟੀ ਦਾ ਸੁਭਾਅ ਬਹੁਤ ਚੰਗਾ ਲੱਗਾ ਤੇ ਤੁਹਾਡੀ ਬੇਟੀ ਬਹੁਤ ਸੋਹਣੀ ਲੱਗੀ, ਇਸ ਲਈ ਉਹ ਉਸ ਦਾ ਵਿਆਹ ਆਪਣੇ ਬੇਟੇ ਨਾਲ ਕਰਨਾ ਚਾਹੁੰਦੀ ਹੈ। ਸਾਜਿਆ ਦੇ ਪਿਤਾ ਨੇ ਕਿਹਾ ਕਿ ਤੁਸੀਂ ਅਚਾਨਕ ਹੀ ਰਿਸ਼ਤਾ ਲੈ ਕੇ ਆਏ ਹੋ, ਇਸ ਲਈ ਉਸਨੂੰ ਸੋਚਣਾ ਪਏਗਾ। ਤੁਸੀਂ ਸਾਨੂੰ ਸੋਚਣ ਦਾ ਸਮਾਂ ਦਿਓ, ਅਸੀਂ ਤੁਹਾਨੂੰ ਦੱਸ ਦਿਆਂਗੇ। ਫਿਰ ਨੁਸਰਤ ਸਾਜਿਆ ਦੇ ਪਿਤਾ ਨੂੰ ਉਹਨਾਂ ਦਾ ਨੰਬਰ ਤੇ ਐਡਰੈਸ ਦੇ ਕੇ ਚਲੀ ਗਈ। ਸਾਜਿਆ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਸ ਲਈ ਨੁਸਰਤ ਰਿਸ਼ਤਾ ਲੈ ਕੇ ਆਈ ਹੈ। ਸਾਜਿਆ ਨੂੰ ਬਹੁਤ ਬੁਰਾ ਲੱਗਾ ਕਿਉਂਕਿ ਉਹ ਪ੍ਰਿੰਸ ਨੂੰ ਪਿਆਰ ਕਰਦੀ ਸੀ। ਫਿਰ ਸਾਜਿਆ ਨੇ ਕਈ ਦਿਨ ਉਸ ਦਾ ਇੰਤਜ਼ਾਰ ਕੀਤਾ। ਉਸ ਨੂੰ ਪਾਰਕ 'ਚ ਵੀ ਰੋਜ਼ ਲੱਭਦੀ, ਪਰ ਉਹ ਨਹੀਂ ਆਇਆ। ਫਿਰ ਸਾਜਿਆ ਦੇ ਪਿਤਾ ਨੇ ਨੁਸਰਤ ਦੇ ਘਰ ਜਾ ਕੇ ਇਰਫਾਨ ਨੂੰ ਦੇਖਿਆ ਤੇ ਉਸਦੇ ਕੰਮ ਬਾਰੇ ਵੀ ਪਤਾ ਕੀਤਾ। ਇਰਫਾਨ ਦੇਖਣ 'ਚ ਜ਼ਿਆਦਾ ਸੋਹਣਾ ਤਾਂ ਨਹੀਂ ਸੀ, ਪਰ ਇੱਕ ਕਾਮਯਾਬ ਇਨਸਾਨ ਸੀ। ਫਿਰ ਸਾਜਿਆ ਦਾ ਪਿਤਾ ਉੱਥੇ ਜਾ ਕੇ ਘਰ ਸਾਜਿਆ ਨਾਲ ਗੱਲ ਕਰਨ ਲੱਗਾ ਉਸਦੇ ਰਿਸ਼ਤੇ ਦੀ, ਤਾਂ ਸਾਜਿਆ ਨੇ ਕੋਈ ਜਵਾਬ ਨਾ ਦਿੱਤਾ। ਉਹ ਅਜੇ ਵੀ ਪ੍ਰਿੰਸ ਬਾਰੇ ਸੋਚ ਰਹੀ ਸੀ ਕਿ ਉਹ ਕਿੱਥੇ ਚਲਾ ਗਿਆ ਹੈ। ਫਿਰ ਸਾਜਿਆ ਦੇ ਪਿਤਾ ਨੇ ਅਗਲੇ ਦਿਨ ਇਰਫਾਨ ਤੇ ਉਸ ਦੇ ਘਰ ਵਾਲਿਆਂ ਨੂੰ ਬੁਲਾ ਹੀ ਲਿਆ ਤੇ ਸਾਜਿਆ ਨਾਲ ਉਸ ਦਾ ਰਿਸ਼ਤਾ ਕਰ ਦਿੱਤਾ। ਸਾਜਿਆ ਨੇ ਵੀ ਬਿਨਾਂ ਕੁਝ ਬੋਲੇ ਇਹ ਰਿਸ਼ਤੇ ਨੂੰ ਹਾਂ ਕਰ ਦਿੱਤੀ ਨੁਸਰਤ ਨੇ ਉਸ ਨੂੰ ਕਈ ਸਾਰੇ ਗਹਿਣੇ ਤੇ ਹਾਰ ਵੀ ਪਾਇਆ। ਫਿਰ ਥੋੜ੍ਹੇ ਦਿਨ ਬਾਅਦ ਹੀ ਨੁਸਰਤ ਨੇ ਸਾਜਿਆ ਦੇ ਪਿਤਾ ਦੇ ਨਾਲ ਉਸ ਦੇ ਵਿਆਹ ਦੀ ਗੱਲ ਕੀਤੀ ਤਾਂ ਉਹ ਵਿਆਹ ਜਲਦੀ ਕਰਨਾ ਚਾਹੁੰਦੇ ਨੇ। ਸਾਜਿਆ ਦੇ ਪਿਤਾ ਨੇ ਉਹਨਾਂ ਨੂੰ ਕਿਹਾ ਕਿ ਇੰਨੀ ਜਲਦੀ ਕਿਉਂ, ਉਹ ਇੰਨਾ ਜਲਦੀ ਵਿਆਹ ਨਹੀਂ ਕਰ ਸਕਦੇ, ਵਿਆਹ ਲਈ ਉਹਨਾਂ ਨੂੰ ਰੁਕਣਾ ਪਵੇਗਾ। ਪਰ ਨੁਸਰਤ ਨੇ ਬਹੁਤ ਜ਼ੋਰ ਨਾਲ ਕਹਿ ਦਿੱਤਾ ਕਿ ਉਹਨਾਂ ਨੂੰ ਕੁਝ ਵੀ ਨਹੀਂ ਚਾਹੀਦਾ ਤੇ ਵਿਆਹ ਵੀ ਸਿੰਪਲ ਤਰੀਕੇ ਨਾਲ ਹੀ ਕਰ ਦੇਣ। ਫਿਰ ਸਾਜਿਆ ਦੇ ਪਿਤਾ ਨੇ ਸਾਜਿਆ ਤੋਂ ਪੁੱਛਿਆ, ਉਹ ਵਿਆਹ ਲਈ ਰਾਜੀ ਹੈ? ਤਾਂ ਸਾਜਿਆ, ਜੋ ਕਿ ਬਹੁਤ ਉਦਾਸ ਸੀ, ਉਸਨੇ ਕਿਹਾ, ਜਿਵੇਂ ਤੁਹਾਨੂੰ ਠੀਕ ਲੱਗੇ। ਫਿਰ ਥੋੜ੍ਹੇ ਦਿਨਾਂ ਬਾਅਦ ਸਾਜਿਆ ਦਾ ਵਿਆਹ ਹੋ ਗਿਆ। ਉਸੇ ਦਿਨ ਪ੍ਰਿੰਸ ਵੀ ਆਪਣੀ ਜਿੰਨ ਦੀ ਦੁਨੀਆ ਚੋਂ ਹੋਰ ਵੀ ਤਾਕਤਵਰ ਹੋ ਕੇ ਵਾਪਸ ਆ ਗਿਆ। ਉਸਨੇ ਆਪਣੀ ਸ਼ਕਤੀ ਨਾਲ ਦੇਖ ਲਿਆ ਕਿ ਕਿੰਨਾ ਕੁਛ ਹੋ ਗਿਆ ਉਸਦੇ ਪਿੱਛੋਂ। ਪ੍ਰਿੰਸ ਬਹੁਤ ਗੁੱਸੇ ਵਿੱਚ ਪਹਿਲਾਂ ਬਾਬੇ ਦੇ ਘਰ ਗਿਆ। ਉਸਨੇ ਬਾਬੇ ਤੇ ਆਪਣੀ ਸ਼ਕਤੀਆਂ ਨਾਲ ਹਮਲਾ ਕਰ ਦਿੱਤਾ ਤੇ ਬਾਬੇ ਨੂੰ ਮਾਰਿਆ ਤੇ ਉਸ ਦੀ ਮਾਲਾ ਨੂੰ ਵੀ ਉਸ ਤੋਂ ਦੂਰ ਕਰ ਦਿੱਤਾ। ਫਿਰ ਬਾਬੇ ਨੂੰ ਪੌੜੀਆਂ ਤੋਂ ਸੁੱਟ ਕੇ ਮਾਰ ਦਿੱਤਾ। ਫਿਰ ਪ੍ਰਿੰਸ ਸਾਜਿਆ ਦੇ ਪਿੱਛੇ ਗਿਆ। ਉਸਨੇ ਦੇਖਿਆ ਕਿ ਸਾਜਿਆ ਦਾ ਵਿਆਹ ਹੋ ਗਿਆ ਹੈ ਤਾਂ ਉਹ ਉੱਥੋਂ ਚਲਾ ਗਿਆ। ਸਾਜਿਆ ਦਾ ਘਰ ਵਾਲਾ ਇਰਫਾਨ ਇੱਕ ਬਹੁਤ ਹੀ ਗੁੱਸੇ ਵਾਲਾ ਆਦਮੀ ਸੀ। ਉਸ ਦੇ ਅੰਦਰ ਬਹੁਤ ਹੀ ਹੰਕਾਰ ਸੀ। ਸਾਜਿਆ ਦੇ ਪਿਤਾ ਨੇ ਚੰਗੀ ਤਰ੍ਹਾਂ ਪਤਾ ਨਹੀਂ ਕੀਤਾ ਕਿ ਇਰਫਾਨ ਬਾਰੇ। ਇਰਫਾਨ ਪਹਿਲੇ ਹੀ ਦਿਨ ਹੀ ਸ਼ਰਾਬ ਪੀ ਕੇ ਸਾਜਿਆ ਦੇ ਕੋਲ ਆਇਆ ਤੇ ਉਸਨੂੰ ਸ਼ਰਾਬ ਦੇ ਨਸ਼ੇ ਵਿੱਚ ਬਹੁਤ ਬਹੁਤ ਗਲਤ ਬੋਲਣ ਲੱਗਾ, ਕਿਉਂਕਿ ਉਸਨੂੰ ਔਰਤਾਂ ਨੂੰ ਨੀਚਾ ਦਿਖਾਉਣ ਦਾ ਮਾਣ ਮਹਿਸੂਸ ਕਰਦਾ ਸੀ। ਉਹ ਇੱਕ ਘਟੀਆ ਇਨਸਾਨ ਸੀ, ਇਸ ਲਈ ਉਹ ਸਾਜਿਆ ਨੂੰ ਵੀ ਗਲਤ ਬੋਲਣ ਲੱਗ ਪਿਆ। ਜਦੋਂ ਸਾਜਿਆ ਨੇ ਉਸ ਨੂੰ ਜਵਾਬ ਦਿੱਤਾ ਤਾਂ ਉਸਨੇ ਗੁੱਸੇ 'ਚ ਆ ਕੇ ਉਸ ਦੇ ਚਪੇੜ ਮਾਰ ਦਿੱਤੀ ਤੇ ਉੱਪਰ ਛੱਤ ਤੇ ਚਲਾ ਗਿਆ। ਜਿੰਨ ਨੂੰ ਆਪਣੀਆਂ ਸ਼ਕਤੀਆਂ ਨਾਲ ਸਭ ਪਤਾ ਲੱਗ ਗਿਆ। ਉਹ ਗੁੱਸੇ ਵਿੱਚ ਆਇਆ ਤੇ ਛੱਤ ਤੇ ਇਰਫਾਨ ਨੂੰ ਧੱਕਾ ਦੇ ਦਿੱਤਾ ਤੇ ਇਰਫਾਨ ਦੀ ਉਸੇ ਸਮੇਂ ਮੌਤ ਹੋ ਗਈ। ਫਿਰ ਜਦੋਂ ਸਭ ਨੂੰ ਪਤਾ ਲੱਗਿਆ ਤਾਂ ਸਾਜਿਆ ਵੀ ਹੈਰਾਨ ਹੋ ਗਈ ਤੇ ਬਹੁਤ ਦੁਖੀ ਹੋਈ, ਕਿਉਂਕਿ ਵਿਆਹ ਦੀ ਪਹਿਲੀ ਰਾਤ ਹੀ ਉਹ ਵਿਧਵਾ ਹੋ ਗਈ। ਫਿਰ ਸਾਜਿਆ ਇਰਫਾਨ ਦੇ ਮਰਨ ਤੋਂ ਬਾਅਦ ਕੁਝ ਦਿਨ ਇਰਫਾਨ ਦੇ ਘਰ ਹੀ ਰਹੀ।
ਪਰ ਇਰਫਾਨ ਦੀ ਭੈਣ ਤੇ ਉਸਦੀ ਮਾਂ ਨੂੰ ਸਾਜਿਆ ਤੇ ਬਹੁਤ ਗੁੱਸਾ ਆਉਂਦਾ, ਕਿਉਂਕਿ ਉਹ ਸਾਜਿਆ ਨੂੰ ਹੀ ਆਪਣੇ ਬੇਟੇ ਦੀ ਮੌਤ ਦਾ ਕਸੂਰਵਾਰ ਸਮਝਦੇ ਸੀ। ਫਿਰ ਥੋੜ੍ਹੇ ਦਿਨਾਂ ਬਾਅਦ ਸਾਜਿਆ ਦੇ ਪਿਤਾ ਉਸ ਨੂੰ ਆਪਣੇ ਘਰ ਲੈ ਗਏ। ਸਾਜਿਆ ਬਹੁਤ ਦੁਖੀ ਰਹਿਣ ਲੱਗ ਪਈ, ਕਿਉਂਕਿ ਉਹ ਅਜੇ ਵੀ ਪ੍ਰਿੰਸ ਨੂੰ ਹੀ ਪਿਆਰ ਕਰਦੀ ਸੀ। ਫਿਰ ਇੱਕ ਦਿਨ ਪ੍ਰਿੰਸ ਉਸ ਨੂੰ ਪਾਰਕ 'ਚ ਮਿਲਿਆ ਤੇ ਉਸ ਨੂੰ ਦੇਖ ਕੇ ਸਾਜਿਆ ਬਹੁਤ ਖੁਸ਼ ਹੋਈ ਤੇ ਉਸ ਨੂੰ ਕਹਿਣ ਲੱਗੀ ਕਿ ਤੁਸੀਂ ਕਿੱਥੇ ਚਲੇ ਗਏ ਸੀ? ਤਾਂ ਪ੍ਰਿੰਸ ਉਸ ਨੂੰ ਕਹਿਣ ਲੱਗਾ ਕਿ ਉਹ ਇੱਕ ਜ਼ਰੂਰੀ ਕੰਮ ਚਲਾ ਗਿਆ ਸੀ, ਕਿਤੇ ਬਾਹਰ ਜਾਣਾ ਪੈ ਗਿਆ ਉਸ ਨੂੰ ਅਚਾਨਕ। ਤਾਂ ਸਾਜਿਆ ਨੇ ਕਿਹਾ ਕਿ ਮੈਨੂੰ ਬਿਨਾਂ ਦੱਸੇ ਹੀ ਚਲੇ ਗਏ। ਤਾਂ ਪ੍ਰਿੰਸ ਨੇ ਉਸ ਤੋਂ ਮਾਫੀ ਮੰਗੀ ਤੇ ਸਾਜਿਆ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ ਜੋ ਵੀ ਹੋਇਆ ਸੀ। ਫਿਰ ਸਾਜਿਆ ਨੇ ਉਸ ਨੂੰ ਕਿਹਾ ਕਿ ਉਸ ਨੂੰ ਜੇ ਪਿਆਰ ਕਰਦਾ ਹੈ ਤਾਂ ਆਪਣੇ ਪਿਆਰ ਦੇ ਕਰਕੇ ਉਸ ਨੂੰ ਸ਼ਾਮ ਨੂੰ ਮਜ਼ਾਰ ਤੇ ਆਉਣਾ ਪਵੇਗਾ, ਤੈਨੂੰ ਮੇਰੀ ਸਹੁੰ ਜੇ ਨਾ ਆਇਆ। ਪ੍ਰਿੰਸ ਉਸ ਨੂੰ ਕਹਿਣਾ ਚਾਹੁੰਦਾ ਸੀ ਕਿ ਉਹ ਮਜ਼ਾਰ ਨਹੀਂ ਜਾ ਸਕਦਾ, ਪਰ ਉਹ ਕਹਿ ਨਹੀਂ ਪਾਇਆ। ਉਸ ਤੋਂ ਪਹਿਲਾਂ ਹੀ ਸਾਜਿਆ ਨੇ ਉਸ ਨੂੰ ਕਸਮ ਦੇ ਦਿੱਤੀ। ਤਾਂ ਪ੍ਰਿੰਸ ਨੇ ਕਹਿ ਦਿੱਤਾ ਕਿ ਉਹ ਜ਼ਰੂਰ ਆਏਗਾ। ਫਿਰ ਸ਼ਾਮ ਨੂੰ ਸਾਜਿਆ ਮਜ਼ਾਰ ਤੇ ਗਈ। ਕਾਫੀ ਦੇਰ ਇੰਤਜ਼ਾਰ ਕਰਨ ਤੇ ਪ੍ਰਿੰਸ ਉਸ ਨੂੰ ਨਹੀਂ ਦਿਖਿਆ। ਜਦੋਂ ਉਸਨੇ ਮਜ਼ਾਰ ਦੇ ਬਾਹਰ ਦੇਖਿਆ ਤਾਂ ਪ੍ਰਿੰਸ ਉਸਨੂੰ ਦਿਖਿਆ। ਤਾਂ ਉਸਨੇ ਪ੍ਰਿੰਸ ਨੂੰ ਕਿਹਾ, ਆ ਜਾਓ ਅੰਦਰ। ਤਾਂ ਪ੍ਰਿੰਸ ਜਿਵੇਂ ਹੀ ਅੰਦਰ ਆਉਣ ਲੱਗਾ, ਉਸ ਨੂੰ ਉਵੇਂ ਹੀ ਕੋਈ ਸ਼ਕਤੀ ਅੰਦਰ ਨਹੀਂ ਆਉਣ ਦੇ ਰਹੀ ਸੀ, ਤਾਂ ਉਹ ਪਿੱਛੇ ਹੀ ਜਾ ਰਿਹਾ ਸੀ। ਪਰ ਫਿਰ ਵੀ ਉਸਨੇ ਦੋ ਕਦਮ ਅੰਦਰ ਕਰ ਦਿੱਤੇ। ਪਰ ਦੇਖਦੇ ਹੀ ਦੇਖਦੇ ਉੱਥੇ ਤੇਜ਼ ਹਨੇਰੀ ਚੱਲ ਪਈ ਤੇ ਪ੍ਰਿੰਸ ਜ਼ਖਮੀ ਹੋ ਕੇ ਡਿੱਗ ਪਿਆ ਤੇ ਆਪਣੀ ਜਿੰਨ ਦੀ ਦੁਨੀਆ 'ਚ ਪਹੁੰਚ ਗਿਆ। ਇਹ ਇਸ ਲਈ ਹੋਇਆ ਕਿਉਂਕਿ ਰੱਬ ਦੇ ਘਰ ਕੋਈ ਵੀ ਪ੍ਰੇਤ ਆਤਮਾ, ਜਿੰਨ ਜਾਂ ਕੋਈ ਬੁਰੀ ਸ਼ਕਤੀ ਨਹੀਂ ਆ ਸਕਦੀ। ਐਸੀ ਸ਼ਾਨ ਹੈ ਉਸ ਮਾਲਕ ਦੀ। ਸਾਜਿਆ ਇਹ ਦੇਖ ਕੇ ਬਿਲਕੁਲ ਹੈਰਾਨ ਤੇ ਗੁੰਮ ਹੋ ਗਈ। ਉੱਥੇ ਬੈਠਾ ਫਕੀਰ ਵੀ ਇਹ ਸਭ ਕੁਝ ਦੇਖ ਰਿਹਾ ਸੀ। ਉਹ ਫਕੀਰ ਵੀ ਹੈਰਾਨ ਸੀ ਕਿ ਉਸ ਤੇ ਵੀ ਰੱਬ ਦੀ ਮਿਹਰ ਸੀ। ਉਸ ਨੂੰ ਸਾਰੀ ਗੱਲ ਪਤਾ ਲੱਗ ਗਈ। ਉਸਨੇ ਸਾਜਿਆ ਨੂੰ ਦੱਸਿਆ ਕਿ ਇਹ ਇੱਕ ਜਿੰਨ ਸੀ ਜੋ ਤੇਰੇ ਪਿੱਛੇ ਹੈ ਤੇ ਤੇਰੇ ਲਈ ਹੀ ਇੱਥੇ ਆਇਆ ਸੀ, ਪਰ ਇਹ ਮਜ਼ਾਰ ਦੇ ਅੰਦਰ ਨਹੀਂ ਜਾ ਸਕਦਾ। ਫਿਰ ਸਾਜਿਆ ਘਰ ਆ ਗਈ। ਕਈ ਦਿਨ ਪ੍ਰਿੰਸ ਦਿਖਾਈ ਨਹੀਂ ਦਿੱਤਾ।
ਫਿਰ ਇੱਕ ਦਿਨ ਪ੍ਰਿੰਸ ਆਇਆ ਤੇ ਸਾਜਿਆ ਨੇ ਉਸ ਨਾਲ ਗੱਲ ਕੀਤੀ। ਉਸ ਨੂੰ ਕਿਹਾ, ਸੱਚ ਦੱਸ ਕਿ ਤੂੰ ਇੱਕ ਜਿੰਨ ਹੈ? ਤਾਂ ਪ੍ਰਿੰਸ ਨੇ ਕਿਹਾ, ਹਾਂ, ਮੈਂ ਇੱਕ ਜਿੰਨ ਹਾਂ। ਤੈਨੂੰ ਵੀ ਆਪਣੇ ਨਾਲ ਲੈਣ ਆਇਆ ਸੀ, ਪਰ ਉਸ ਬਾਬੇ ਦੇ ਕਰਕੇ ਕੁਝ ਕਰ ਨਹੀਂ ਪਾਇਆ। ਤੇਰਾ ਵਿਆਹ ਹੋ ਗਿਆ, ਪਰ ਉਹ ਇਰਫਾਨ ਵੀ ਸਹੀ ਨਹੀਂ ਸੀ, ਇਸ ਲਈ ਉਸ ਨੂੰ ਵੀ ਮਾਰ ਦਿੱਤਾ। ਮੈਂ ਤੇ ਉਹ ਬਾਬਾ ਵੀ ਸਾਡੇ ਵਿੱਚ ਆ ਰਿਹਾ ਸੀ, ਇਸ ਲਈ ਉਸ ਨੂੰ ਵੀ ਮਾਰ ਦਿੱਤਾ। ਮੈਂ ਤੈਨੂੰ ਪਿਆਰ ਕਰਦਾ ਹਾਂ। ਸਾਡੇ ਵਿੱਚ ਕੋਈ ਵੀ ਆਊਗਾ ਤਾਂ ਮੈਂ ਉਸ ਨੂੰ ਜਿੰਦਾ ਨਹੀਂ ਰਹਿਣ ਦੇਣਾ। ਤਾਂ ਸਾਜਿਆ ਨੇ ਉਸ ਨੂੰ ਕਿਹਾ ਕਿ ਜੇ ਮੇਰਾ ਪਿਤਾ ਜਾਂ ਮੇਰਾ ਭਰਾ ਵਿੱਚ ਆਇਆ ਫਿਰ ਤਾਂ? ਪ੍ਰਿੰਸ ਕਹਿਣ ਲੱਗਾ, ਜਿਹੜਾ ਵੀ ਉਸਦੇ ਸਾਜਿਆ ਦੇ ਵਿੱਚ ਆਇਆ, ਉਸ ਨੂੰ ਮੈਂ ਮਾਰ ਦਿਆਂਗਾ। ਸਾਜਿਆ ਨੂੰ ਬਹੁਤ ਦੁੱਖ ਲੱਗਾ ਕਿ ਉਸ ਦੇ ਕਾਰਨ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਉਹ ਬਾਬਾ ਵੀ ਉਹਦਾ ਭਲਾ ਹੀ ਚਾਹੁੰਦਾ ਸੀ। ਉਸ ਨੂੰ ਵੀ ਸਾਜਿਆ ਕਰਕੇ ਆਪਣੀ ਜ਼ਿੰਦਗੀ ਗਵਾਉਣੀ ਪਈ। ਸਾਜਿਆ ਨੇ ਕਿਹਾ ਕਿ ਪ੍ਰਿੰਸ, ਤੁਹਾਨੂੰ ਰਿਸ਼ਤਿਆਂ ਨੂੰ ਸਮਝਣਾ ਚਾਹੀਦਾ ਹੈ। ਤਾਂ ਪ੍ਰਿੰਸ ਨੇ ਕਿਹਾ, ਉਹ ਇੱਕ ਜਿੰਨ ਹੈ, ਉਸ ਲਈ ਕੋਈ ਰਿਸ਼ਤਾ ਮਾਇਨੇ ਨਹੀਂ ਰੱਖਦਾ। ਸਿਰਫ ਤੂੰ ਤੇ ਮੈਂ, ਬਸ, ਹੋਰ ਕੋਈ ਨਹੀਂ। ਸਾਜਿਆ ਨੇ ਕਿਹਾ ਕਿ ਉਹ ਵੀ ਉਸ ਨੂੰ ਪਿਆਰ ਕਰਦੀ ਹੈ, ਪਰ ਉਹ ਆਪਣੇ ਰਿਸ਼ਤੇ ਨਹੀਂ ਛੱਡ ਸਕਦੀ। ਉਸਨੇ ਕਿਹਾ ਕਿ ਪ੍ਰਿੰਸ, ਇਹ ਦੁਨੀਆ ਤੁਹਾਡੇ ਲਈ ਨਹੀਂ ਹੈ। ਤੁਹਾਨੂੰ ਉਸੇ ਦੁਨੀਆ ਵਿੱਚ ਜਾਣਾ ਪਵੇਗਾ ਜਿੱਥੋਂ ਦੇ ਤੁਸੀਂ ਹੋ। ਅਸੀਂ ਪਿਆਰ ਕਰਦੇ ਹਾਂ, ਪਰ ਇੱਦਾਂ ਨਹੀਂ ਹੋ ਸਕਦਾ ਤੁਸੀਂ ਮੈਨੂੰ ਭੁੱਲ ਜਾਓ। ਜੇ ਮੈਨੂੰ ਪਿਆਰ ਕਰਦੇ ਹੋ। ਪ੍ਰਿੰਸ ਨੂੰ ਬਹੁਤ ਬੁਰਾ ਲੱਗਾ। ਉਹ ਕਹਿਣ ਲੱਗਾ, ਤੂੰ ਇਨਸਾਨ ਹੈ, ਇਨਸਾਨ ਹਮੇਸ਼ਾ ਧੋਖਾ ਦਿੰਦੇ ਹੈ। ਤੂੰ ਵੀ ਇਹੀ ਕੀਤਾ ਹੈ। ਅੱਗੇ ਤੋਂ ਕਦੇ ਵੀ ਮੈਂ ਤੇਰੇ ਮਗਰ ਨਹੀਂ ਆਊਂਗਾ, ਤੇਰੇ ਮਗਰ। ਦੋਨਾਂ ਨੇ ਅੱਖਾਂ ਭਰ ਲਈਆਂ ਤੇ ਪ੍ਰਿੰਸ ਉੱਥੋਂ ਗਾਇਬ ਹੋ ਗਿਆ। ਸਾਜਿਆ ਵੀ ਉਸ ਲਈ ਬਹੁਤ ਰੋਈ, ਪਰ ਉਸ ਨੂੰ ਪਤਾ ਸੀ ਕਿ ਕੁਦਰਤ ਦੇ ਖਿਲਾਫ ਹੈ। ਇੱਕ ਜਿੰਨ ਤੇ ਇਨਸਾਨ ਕਦੇ ਵੀ ਇੱਕ ਨਹੀਂ ਹੋ ਸਕਦੇ। ਹਾਲ ਦਿਲ ਕੇ ਜਿਆ ਕਿਸ ਕਹਿਣੇ ਇਸਕੇ ਬੁਰਾ ਹੈ ਹਾਲਾਤ। मौत हमारी उसी दिन हो गई थी जब तुम बोले थे कि बस ये है हमारी आखिरी मुलाकात, ये है हमारी ਆਖਰੀ ਮੁਲਾਕਾਤ। ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਵੇਗੀ। ਤੁਸੀਂ ਵੀ ਜਿੰਨ ਭੂਤਾਂ ਬਾਰੇ ਕੋਈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।